ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਹੀ। ਬ੍ਰੌਡਵੇ ਇਮੀਗ੍ਰੇਸ਼ਨਸ ਤੋਂ ਅਮਰਜੀਤ ਸਿੰਘ ਕੰਵਰ ਸਾਡੇ ਨਾਲ ਮੌਜੂਦ ਨੇ, ਜਿਹੜੇ ਮੰਨੇ ਪਰਮੰਨੇ ਸਟੂਡੈਂਟ visa ਸਲਾਹਕਾਰ ਨੇ। ਸੋ ਵਿਸ਼ਾ ਬਹੁਤ ਮਹੱਤਵਪੂਰਨ ਹੈ ਜਿਹਦੇ ਤੇ ਅੱਜ ਅਸੀਂ ਗੱਲਬਾਤ ਕਰਨੀ ਹੈ। ਕੰਵਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
Thank you Dalla ਜੀ, ਪ੍ਰੋਗਰਾਮ ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੰਵਰ ਸਾਹਿਬ, Canada ਬਾਰੇ ਜੇ ਮੈਂ ਇੱਕ ਸ਼ਬਦ 'ਚ ਗੱਲ ਮੁਕਾਵਾਂ ਸਵਾਲ ਦੇ ਰੂਪ 'ਚ, ਕੀ Canada ਮੁੱਕ ਗਿਆ, Canada ਖਤਮ ਹੋ ਗਿਆ?
ਦੇਖੋ ਜੀ, ਇਹ ਸਟੋਰੀਆਂ ਇੱਕ ਸਾਲ ਹੋ ਗਿਆ ਚੱਲਦੇ। Canada ਇੱਦਾਂ ਨਾ ਖਤਮ ਹੋਇਆ, ਨਾ Canada ਖਤਮ ਹੋਣਾ। ਹਰ ਚੀਜ਼ ਸਮੇਂ ਦੇ ਨਾਲ ਨਾਲ ਆਪਣਾ ਰੂਪ ਬਦਲਦੀ ਹੈ, ਆਪਣਾ ਤੌਰ ਤਰੀਕਾ ਬਦਲਦੀ ਹੈ। Canada ਨੇ ਵੀ ਇਹ ਬਦਲਿਆ, ਬਸ ਆਹ ਆ ਕਿ ਦੂਜੀਆਂ ਕੰਟਰੀਆਂ ਨਾਲੋਂ ਬਹੁਤ ਜ਼ਿਆਦਾ ਲੇਟ ਬਦਲਿਆ। ਦੂਜੀਆਂ ਕੰਟਰੀਆਂ ਆਪਣਾ ਸੀਨ ਸਾਲ ਦੋ ਸਾਲ ਬਾਅਦ, ਚਾਰ ਸਾਲ ਬਾਅਦ ਕਰ ਦਿੰਦੀਆਂ ਸੀਗੀਆਂ। Canada ਨੇ ਪਿਛਲੇ ਵੀਹਾਂ ਸਾਲਾਂ 'ਚ ਕਿਸੇ ਬੱਚੇ ਨੂੰ ਪਰੇਸ਼ਾਨ ਨਹੀਂ ਕੀਤਾ। ਵੱਧ ਤੋਂ ਵੱਧ ਕੋਈ ਚੇਂਜਿਸ ਆਈਆਂ ਤਾਂ ਕਿਸੇ ਟਾਈਮ ਤੇ ਆਈਲੈਟ ਛੇ ਓਵਰਆਲ ਚੱਲਦਾ ਹੁੰਦਾ ਸੀ, ਫਿਰ ਉਹ ਛੇ ਈਚ ਹੋ ਗਿਆ, ਪਰ ਉਹ ਦੁਬਾਰਾ ਛੇ ਓਵਰਆਲ ਹੋ ਗਿਆ। ਸੋ ਇਸ ਤੋਂ ਵੱਧ ਕੁਛ ਨਹੀਂ। ਇੱਕ ਜੀ ਆਈ ਸੀ ਕਹ ਲਓ ਵੱਧ ਗਈ ਸੀ, ਉਹ ਸਮੇਂ ਦੀ ਲੋੜ ਸੀ, ਕਿਉਂਕਿ ਜੇ ਆਪਾਂ ਦੇਖੀਏ ਜਿਹੜੀ ਪੁਰਾਣਾ ਜੀ ਆਈ ਸੀ ਸੈੱਟ ਹੋਇਆ ਸੀ ਉਹ ਤਕਰੀਬਨ ਦੋ ਹਜ਼ਾਰ ਦਸ ਦੇ ਲਾਗੇ ਛਾਗੇ ਹੋਇਆ ਸੀ। ਸੋ ਦਸਾਂ ਚੌਦਾਂ ਸਾਲਾਂ ਬਾਅਦ ਮਹਿੰਗਾਈ ਬਹੁਤ ਜ਼ਿਆਦਾ ਵਧੀ, ਅਰਾਊਂਡ ਦਾ ਵਰਲਡ ਵਧੀ, ਇਕੱਲੀ ਉੱਥੇ ਨਹੀਂ ਵਧੀ। ਸੋ ਕਿਤੇ ਨਾ ਕਿਤੇ ਜੀ ਆਈ ਸੀ ਵਧਣਾ ਜਾਂ ਉੱਥੇ ਦੀ ਲਿਵਿੰਗ ਕਾਸਟ ਵਧਣਾ ਇੱਕ ਸੁਭਾਵਿਕ ਜਿਹੀ ਚੀਜ਼ ਹੋਈ। ਬਟ ਉਸ ਤੋਂ ਬਾਅਦ ਇੱਕ ਪੋਲੀਟੀਕਲ ਮਸਲਾ ਬਣ ਗਿਆ Canada, ਔਰ ਬਹੁਤ ਜ਼ਿਆਦਾ ਲੋਕਾਂ ਨੂੰ ਕੋਵਿਡ ਤੋਂ ਬਾਅਦ ਉਹਨਾਂ ਨੇ visa ਦੇ ਦਿੱਤਾ। ਵੱਡੀ ਗਲਤੀ ਉਹਨਾਂ ਨੇ ਇੱਥੇ ਕੀਤੀ ਹੈ ਕਿ ਜਿੰਨਾ ਰਸ਼ Canada 'ਚ ਰੁਕ ਗਿਆ ਸੀਗਾ ਕਰੋਨਾ ਕਾਲ ਦੇ ਦੌਰਾਨ, ਔਰ ਤਕਰੀਬਨ ਉਹ ਡੇਢ ਸਾਲ ਇਫੈਕਟ ਰਿਹਾ, ਜਿਹਦੇ ਚੋਂ ਛੇ ਮਹੀਨੇ ਕਰੋਨਾ ਲੈ ਗਿਆ ਡਾਇਰੈਕਟਲੀ, ਉਸ ਤੋਂ ਬਾਅਦ ਹੌਲੀ ਹੌਲੀ ਖੁੱਲ੍ਹਦਿਆਂ ਸਾਲ ਹੋਰ ਲੱਗ ਗਿਆ। ਪਰ Canada ਨੇ ਗਲਤੀ ਆਹ ਕੀਤੀ ਕਿ ਉਹਨਾਂ ਨੇ ਸੋਚਿਆ ਕਿ ਜਿੰਨਾ ਸਾਡਾ ਨੁਕਸਾਨ ਕੋਵਿਡ 'ਚ ਹੋਇਆ ਅਸੀਂ ਕੋਵਿਡ ਤੋਂ ਬਾਅਦ ਪੂਰਾ ਕਰ ਲਈਏ। ਪਰ ਗੱਲ ਹੈ ਕਿ ਲੋਕ ਤਾਂ Canada 'ਚ ਚਲੇ ਗਏ, ਪਰ Canada ਤਿਆਰ ਨਹੀਂ ਸੀ ਇੰਨੇ ਸਾਰੇ ਲੋਕਾਂ ਲਈ, ਜਿੱਥੇ ਕਿਤੇ ਨਾ ਕਿਤੇ ਹਾਊਸਿੰਗ ਪ੍ਰੋਬਲਮ ਸਾਹਮਣੇ ਆਈਆਂ, ਜੌਬ ਪ੍ਰੋਬਲਮ ਸਾਹਮਣੇ ਆਈਆਂ, ਔਰ ਪਿੱਛੋਂ ਜਾਣ ਵਾਲਾ ਰਸ਼ ਰੁਕ ਹੀ ਨਹੀਂ ਰਿਹਾ ਸੀ, ਕਿਉਂਕਿ ਐਮਬੈਸੀ ਨੂੰ ਜਿਹੜੇ trend ਨਾਲ ਵੀਜ਼ੇ ਇਸ਼ੂ ਹੋ ਰਹੇ ਸੀ ਉਹ ਤਾਂ ਦੋ ਹਜ਼ਾਰ ਤੇਈ ਤੱਕ ਇੱਦਾਂ ਸ਼ੁਰੂ ਹੁੰਦੇ ਰਹੇ, ਵੀਜ਼ੇ ਮਿਲਦੇ ਰਹੇ ਜਿੱਦਾਂ ਵੀ ਕੋਈ ਮੀਂਹ ਆਇਆ ਹੁੰਦਾ ਵੀਜ਼ਿਆਂ ਦਾ। ਆਪਾਂ ਦੇਖੀਏ ਤਾਂ tourist visa ਜਿਹੜਾ ਬੰਦਾ ਸਿੱਧਾ ਸਿੱਧਾ ਦੇਖਦਾ ਸੀ, ਯਾਰ ਇਹ tourist visa ਲੈਣ ਦਾ ਹੱਕਦਾਰ ਨਹੀਂ ਹੈ, ਭਾਵੇਂ ਉਹ ਫਾਈਲ ਸਾਡੇ ਕੋਲ ਲਵਾਉਂਦਾ ਸੀ ਜਾਂ ਕਿਸੇ ਕੋਲ ਵੀ ਲਵਾਉਂਦਾ ਸੀ, ਉਹਨੂੰ ਵੀ Canada visa ਦਿੰਦਾ ਸੀ। ਸੋ ਜਦੋਂ ਇੱਦਾਂ ਦੀਆਂ ਸਿਚੁਏਸ਼ਨਾਂ 'ਚ ਉਹਨਾਂ ਨੇ ਵੀਜ਼ੇ ਦਿੱਤੇ ਆ ਤੇ ਫਿਰ ਉਹਨਾਂ ਕੋਲ ਬਲੰਡਰ ਹੋਏ ਨੇ, ਗਲਤੀਆਂ ਹੋਈਆਂ ਨੇ। ਹੁਣ ਉਹ ਗਲਤੀਆਂ ਦਾ ਹਰਜਾਨਾ ਉਹਨਾਂ ਸਿਰ ਵੀ ਪਿਆ। ਸਰਕਾਰ ਟਰੂਡੋ ਦੀ ਵੀ ਰਿਸਕ ਤੇ ਲੱਗੀ ਪਈ ਹੈ ਪੂਰੀ, ਔਰ ਬਹੁਤ ਘੱਟ ਚਾਂਸ ਨੇ ਕਿ ਉਹ ਵਾਪਸ ਆਊਗੀ, ਤੇ ਉਹਦਾ ਨੁਕਸਾਨ ਸਾਡੇ ਜਿੰਨੇ ਵੀ ਸਟੂਡੈਂਟਸ ਕਹਿ ਲਓ, ਟੂਰਿਸਟ ਵੀਜ਼ੇ ਵਾਲੇ ਕਹਿ ਲਓ, ਪੰਜਾਬ ਦੇ ਕਹਿ ਲਓ, ਗੁਜਰਾਤ ਦੇ ਕਹਿ ਲਓ, ਜਿਹੜੇ ਬਹੁਤ ਜ਼ਿਆਦਾ ਵੱਡੀਆਂ ਗਿਣਤੀਆਂ 'ਚ ਗਏ, ਇਹ ਨੁਕਸਾਨ ਉਹਨਾਂ ਨੇ ਵੀ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਰੂਪ 'ਚ ਝੱਲਿਆ ਕਿ ਉੱਥੇ ਜਾ ਕੇ ਚਾਹੇ jobs ਲੱਭਣ ਦੇ ਵਿੱਚ ਸਟਰਗਲ ਕੀਤੀ ਹੈ, ਹਾਊਸਿੰਗ ਲੱਭਣ 'ਚ ਸਟਰਗਲ ਕੀਤੀ ਹੈ, ਪੀ ਆਰ ਦੇ ਹੁਣ ਨੋਰਮਸ ਚੇਂਜ ਹੋ ਗਏ, ਹੋਰ ਕਈ ਰੂਲਸ ਰੈਗੂਲੇਸ਼ਨ Canada ਨੇ ਬਦਲ ਦਿੱਤੇ, ਟੂਰਿਸਟ ਵੀਜ਼ੇ ਗਾਂਹ ਟਫ ਕਰ ਦਿੱਤੇ, ਟੂਰਿਸਟ ਵੀਜ਼ੇ ਨੂੰ work ਪਰਮਿਟ 'ਚ ਬਦਲਣਾ ਟਫ ਕਰ ਦਿੱਤਾ। ਸੋ ਇਹ ਸਾਰੇ ਬਦਲਾਅ ਨੇ, ਬਟ ਇਹ ਬਦਲਾਵਾਂ ਤੋਂ ਬਾਅਦ ਜਿਹੜਾ Canada ਦੋ ਹਜ਼ਾਰ ਪੱਚੀ ਲਈ ਤਿਆਰ ਦਿਖ ਰਿਹਾ, ਜਿਹਦੇ 'ਚ ਚੌਵੀ 'ਚ ਆਪਾਂ ਦੇਖੀਏ ਤਾਂ ਹਰ ਮਹੀਨੇ ਖਬਰ ਆਈ ਹੈ, ਹਰ ਮਹੀਨੇ ਕੁਛ ਨਾ ਕੁਛ ਬਦਲਿਆ ਔਰ ਵੱਡਾ ਬਦਲਿਆ।
ਖਬਰ ਆਈ ਹੈ, ਪਰ ਮੈਂ ਬਦਲਿਆ, ਪਰ ਮੈਂ ਮੈਂ ਸਵਾਲ ਨੂੰ ਮਾੜਾ ਜਿਹਾ ਹੋਰ ਵਧਾ ਲਾਂ ਕਿ ਜੋ ਕੁਝ ਪਿਛਲੇ ਸਮਿਆਂ 'ਚ ਅਸੀਂ ਦੇਖ ਰਹੇ ਹਾਂ ਕਿ ਵਿਦਿਆਰਥੀ ਧਰਨੇ ਮਾਰ ਰਹੇ ਨੇ, deport ਹੋਣ ਦੇ ਖਤਰੇ ਨੇ।
ਜੀ,
ਮੈਂ ਸੋਸ਼ਲ ਮੀਡੀਆ ਦੀ ਫਿਗਰ ਦੀ ਗੱਲ ਕਰਾਂ ਤਾਂ ਸੱਤਰ ਕੁ ਹਜ਼ਾਰ ਤੇ ਖਤਰਾ ਸੀ ਤੇ ਉਹ ਵਾਧਾ ਵਾਧਾ ਕਹਿੰਦੇ ਹੁਣ ਕਈ ਲੱਖ ਤੇ ਹੋ ਗਿਆ, ਵੀ ਕਈ ਲੱਖ ਤੇ ਖਤਰਾ ਹੈ।
ਪੰਜਾਹ ਲੱਖ ਹੋ ਗਿਆ।
ਮਤਲਬ ਇਹਨਾਂ ਹਾਲਾਤਾਂ 'ਚ ਜਿਹੜਾ ਸਾਡਾ ਪੰਜਾਬੀ ਹੈ ਜਾਂ ਇੰਡੀਅਨ ਸਟੂਡੈਂਟ ਹੈ, ਉਹਦਾ ਭਰੋਸਾ ਜਿਹਾ ਨਹੀਂ ਬਣ ਰਿਹਾ Canada ਤੇ।
ਸਰ, ਭਰੋਸਾ ਤੁਸੀਂ ਪਹਿਲੀ ਚੀਜ਼ ਸਮਝੋ, ਜਿਹੜੀ ਸੱਤਰ ਹਜ਼ਾਰ ਦੀ ਫਿਗਰ ਅੱਜ ਤੋਂ ਛੇ ਮਹੀਨੇ ਪਹਿਲਾਂ ਆਈ ਸੀ, ਉਹ ਸੱਤਰ ਹਜ਼ਾਰ ਚੋਂ ਇੱਕ ਵੀ ਨਹੀਂ deport ਹੋਇਆ।
ਇਹ ਇਹ ਕਨਵਿੰਸ ਕਿਵੇਂ ਹੋਊ ਵਿਦਿਆਰਥੀ?
ਉਸ ਤੋਂ ਪਹਿਲਾਂ ਵੀ ਇੱਕ ਤਿੰਨ ਸੌ ਬੱਚਿਆਂ ਦੀ, ਤੈਨੂੰ ਯਾਦ ਹੋਵੇ, ਇੱਕ ਕਾਲਜ ਦਾ ਫਰਾਡ ਹੋਇਆ ਸੀ ਸੱਤ ਸੌ ਬੱਚਿਆਂ ਦੀ, ਔਰ ਉਹਦੇ ਵੀ deport ਹੋਣ ਦੀ ਖਬਰ ਹੋਈ ਸੀ, ਇੱਕ ਬੱਚਾ deport ਨਹੀਂ ਹੋਇਆ।
ਜੀ, ਸੱਤ ਸੌ ਸੱਤ ਸੌ ਬੱਚੇ
ਤੇ ਤੁਸੀਂ ਸੋਚਦੇ ਹੋ ਪੰਜਾਹ ਲੱਖ ਚੋਂ ਕੋਈ deport ਹੋਊਗਾ? ਪੰਜਾਹ ਲੱਖ ਦੀ ਤਾਂ deport ਹੋਣ ਦੀ ਖਬਰ ਹੀ ਨਹੀਂ ਗਿਆ, ਤੇ ਇੱਕ ਬਣਾਤੀ ਸੋਸ਼ਲ ਮੀਡੀਆ ਨੇ। ਇਹ ਤੇ ਬੇਸਿਕਲੀ ਪਾਰਲੀਮੈਂਟ ਦੇ ਵਿੱਚ ਆਪਾਂ ਇੰਡੀਆ ਪਾਰਲੀਮੈਂਟ 'ਚ ਵੀ ਦੇਖਦੇ ਹਾਂ, ਕਈ ਪੁੱਠੇ ਸਿੱਧੇ ਸਵਾਲ ਇੱਕ ਦੂਜੇ ਤੋਂ ਪੁੱਛਦੇ ਨੇ, ਜਿਨ੍ਹਾਂ ਦਾ ਸੁਣਨ ਵਾਲੇ ਨੂੰ ਪਤਾ ਹੁੰਦਾ ਸਿਰ ਪੈਰ ਹੈ ਨਹੀਂ।
ਜੀ।
ਸੋ ਇਹ ਇੱਕ ਓਪੋਜੀਸ਼ਨ ਦੇ ਮਿਨਿਸਟਰ ਐਮਪੀ ਨੇ ਸਵਾਲ ਪੁੱਛਿਆ ਸੀਗਾ ਵੀ ਦੋ ਹਜ਼ਾਰ ਪੱਚੀ 'ਚ ਪੰਜਾਹ ਲੱਖ ਲੋਕਾਂ ਦੇ ਵੀਜ਼ੇ ਖਤਮ ਹੋ ਰਹੇ ਨੇ, ਠੀਕ ਹੈ ਜੀ, ਮੈਕ ਮਿਲਰ ਨੂੰ, ਤੇ ਕੀ ਉਹ ਪੰਜਾਹ ਲੱਖ ਲੋਕ ਵਾਪਸ ਜਾਣਗੇ?
ਹੂੰ
ਮਤਲਬ ਇਹ ਸਵਾਲ ਅਸਲ 'ਚ ਦੇਖੀਏ ਤਾਂ ਬਣਦਾ ਨਹੀਂ। ਕਿਉਂ ਜਾਣਗੇ ਵਾਪਸ ਬਈ? ਵਾਪਸ ਤਾਂ ਜਾਣਗੇ ਜੇ ਉਹਨਾਂ ਨੂੰ ਅੱਗੇ visa ਨਹੀਂ ਮਿਲਣਾ।
ਹੂੰ
ਬਟ ਉਹਨਾਂ 'ਚੋਂ ਬਹੁਤ ਸਾਰੇ ਲੋਕ ਤੇ ਉਹ ਨੇ ਜਿਨ੍ਹਾਂ ਦਾ ਅੱਗੇ visa ਡਿਊ ਹੈ, ਕਿਸੇ ਦੀ ਪੀ ਆਰ ਡਿਊ ਹੈ, ਕਿਸੇ ਦਾ P G W P work permit due ਹੈ, ਕਿਸੇ ਦੇ ਅਦਰ work ਪਰਮਿਟ ਡਿਊ ਹੈ, ਕੋਈ work ਪਰਮਿਟ ਤੋਂ ਪੀ ਆਰ ਤੇ ਜਾ ਰਿਹਾ, ਕੋਈ ਪੀ ਆਰ ਤੋਂ ਸੈਟਲਮੈਂਟ ਤੇ ਜਾ ਰਿਹਾ। ਸੋ ਐਕਸਪਾਇਰ ਕਿੱਦਾਂ ਹੋ ਗਿਆ? ਮਤਲਬ ਐਕਸਪਾਇਰ ਠੀਕ ਹੈ, ਉਹਦਾ ਜਿਹੜਾ ਕਰੰਟ visa ਹੋਊਗਾ ਉਹ ਖਤਮ ਹੁੰਦਾ ਹੋਊਗਾ, ਬਟ ਉਹ ਅਗਲੇ ਵੀਜ਼ੇ ਲਈ ਐਲੀਜੀਬਲ ਹੈ। ਇਹੀ ਮੈਕਮਿਲਰ ਨੇ ਕਿਹਾ ਕਿ ਉਹ ਜਿਹੜੇ ਵੀਜ਼ੇ ਖਤਮ ਹੋ ਰਹੇ ਨੇ, ਉਹਨਾਂ ਚੋਂ ਕਈ ਲੋਕਾਂ ਦੇ ਵੀਜ਼ੇ ਅੱਗੇ ਆਟੋਮੈਟਿਕਲੀ ਐਕਸਟੈਂਡ ਹੋਣੇ ਆ, ਉਹ ਦੂਜੀਆਂ ਚੀਜ਼ਾਂ ਲਈ ਐਲੀਜੀਬਲ ਨੇ, ਤੇ ਉਹਦੇ ਚੋਂ ਜਿਹੜੇ ਵੋਲੰਟਰੀ ਵਾਪਸ ਜਾਣਾ ਚਾਹਣਗੇ, ਵੋਲੰਟਰੀ ਮਤਲਬ ਜਿਹੜੀ ਆਪਣੀ ਸਵੈ ਇੱਛਾ ਦੇ ਨਾਲ ਵਾਪਸ ਜਾਣਾ ਚਾਹਣਗੇ, ਉਹ ਵਾਪਸ ਜਾ ਸਕਦੇ ਨੇ। ਉਹਨੇ ਕਿਤੇ ਵੀ ਨਹੀਂ ਕਿਹਾ ਕਿ ਅਸੀਂ ਇਹਨੂੰ ਫੋਰਸ ਕਰਾਂਗੇ ਜਾਂ ਅਸੀਂ ਵਾਪਸ ਭੇਜਾਂਗੇ ਜਾਂ ਅਸੀਂ ਵਾਪਸ ਕੱਢਾਂਗੇ, ਇੱਦਾਂ ਦੀ ਤਾਂ ਸਟੇਟਮੈਂਟ ਹੀ ਨਹੀਂ ਆਈ।
ਹੂੰ
ਇਹ ਤੇ ਮਤਲਬ ਕਹਿ ਲਓ ਵੀ ਆ ਵੀਡੀਓ ਬਣਾਉਣ ਦੇ ਲਈ ਲੋਕੀ ਪੁੱਠੀਆਂ ਸਿੱਧੇ ਟਾਈਟਲ ਲਾਉਂਦੇ ਆ, ਪਰ ਇਦਾਂ ਦੀ ਕੋਈ ਸਟੋਰੀ ਨਹੀਂ। Canada ਦੇ ਵਿੱਚ ਇੱਕ ਸੌ ਦਸ ਪਰਸੈਂਟ ਮੈਂ ਤੁਹਾਨੂੰ ਦੇ ਦਿੰਦਾ ਹੈ, ਜੇ ਤਾਂ ਉਹਨਾਂ ਨੇ ਪੂਰਾ ਸਾਲ ਲਾ ਲਿਆ ਰੂਲ ਚੇਂਜ ਕਰਨ ਤੇ, ਮੈਂ ਕਹਿੰਦਾ ਵੀ ਸਾਲ ਹੋਰ ਵੀ ਲਾ ਲੈਣ, ਬੰਦਾ ਇੱਕ ਨਹੀਂ Canada 'ਚੋਂ deport ਹੋਣਾ।
ਜੀ। ਹੂੰ
ਕਿਉਂਕਿ ਜਿਹੜੀ ਸਰਕਾਰ ਪਾਵਰ 'ਚ ਬੈਠੀ ਹੈ ਤੇ ਜਿਹਨੇ ਆ ਕੇ ਪਾਵਰ 'ਚ ਬੈਠਣਾ, ਇਹਨਾਂ ਦੋਨਾਂ ਨੂੰ ਪਤਾ ਇੱਕ ਚੀਜ਼ ਦਾ ਕਿ ਇਮੀਗ੍ਰੇਸ਼ਨ ਬਿਨਾਂ ਸਾਡਾ ਫਿਊਚਰ ਹੀ ਹੈ ਨਹੀਂ।
Canada ਹੈ ਨਹੀਂ। ਅਗਰ ਇਮੀਗ੍ਰੇਸ਼ਨ ਨਹੀਂ ਹੁੰਦੀ ਤਾਂ Canada ਨਹੀਂ ਹੈਗਾ।
ਪਰ ਸਾਡੇ ਵਿਦਿਆਰਥੀਆਂ ਦਾ ਟਰਸਟ ਕੀ ਹੁਣ ਬਣੂਗਾ? ਹੁਣ ਵਿਦਿਆਰਥੀ ਸਾਡੇ ਜਾ ਰਹੇ ਨੇ, ਜਾਣਗੇ?
ਬਿਲਕੁਲ ਬਣੇਗਾ ਜੀ, ਔਰ ਬਣਨਾ ਸ਼ੁਰੂ ਹੋ ਚੁੱਕਾ ਮੈਂ ਕਹੂੰਗਾ, ਜਦੋਂ ਦਾ Canada ਨੇ ਖਾਸ ਕਰਕੇ G I C ਖਤਮ ਕੀਤੀ। ਔਰ ਮੈਂ ਦੱਸਦਾ ਕਿ ਬੱਚਿਆਂ ਦਾ trend ਇਕੱਲਾ ਇਸ ਲਈ ਨਹੀਂ ਰੁਕਿਆ ਕਿ Canada ਨੇ ਕੋਈ ਰੂਲ ਬਦਲਤੇ। Canada ਨੇ ਤੇ ਸਟੂਡੈਂਟ ਦੇ ਸਿਰ ਕੋਈ ਇੱਟ ਨਹੀਂ ਮਾਰੀ। ਕਿਹੜਾ visa ਮੈਨੂੰ ਦੱਸੋ ਜਿਹੜਾ Canada ਨੇ ਰਿਜੈਕਟ ਕਰ ਦਿੱਤਾ ਹੋਵੇ? ਜਿਹੜੀ ਰਿਜੈਕਸ਼ਨ ਦੇਖਦੇ ਹੋ, ਨਾਰਮਲ ਰਿਜੈਕਸ਼ਨ ਪਹਿਲਾਂ ਵੀ ਆਉਂਦੀ ਸੀ। ਪਹਿਲਾਂ ਕਿਹੜੀ Canada ਨੇ ਕਦੀ ਰਿਜੈਕਸ਼ਨ ਨਹੀਂ ਦਿੱਤੀ? ਤੇ ਉਹਨਾਂ ਬੱਚਿਆਂ ਨੇ ਦੋਹਰੇ ਵੀਜ਼ੇ ਵੀ ਲਏ ਆ। ਅੱਜ ਵੀ ਬੱਚੇ ਰਿਜੈਕਸ਼ਨ ਤੋਂ ਬਾਅਦ ਵੀਜ਼ੇ ਲੈਂਦੇ ਆ। ਸੋ ਉਹਨੇ ਕੁਝ ਨਹੀਂ ਕੀਤਾ। ਬੇਸਿਕਲੀ ਇਹ ਸਟੋਰੀ ਜਨਵਰੀ ਦਸੰਬਰ 'ਚ ਹੀ ਆਪਾਂ ਕਹਿ ਲਈਏ ਦੋ ਹਜ਼ਾਰ ਤੇਈ 'ਚ ਹੀ ਹੋ ਗਈ ਸੀ, ਜਦੋਂ ਉਹਨਾਂ ਨੇ G I C double ਕਰ ਦਿੱਤਾ ਸੀ। G I C double ਕਰਨ ਤੋਂ ਬਾਅਦ ਸੱਤਰ ਪਰਸੈਂਟ ਜਿਹੜਾ ਸਾਡਾ ਕਲਾਇੰਟ ਆ ਜੀ, ਉਹਦੇ ਬਜਟ 'ਚੋਂ Canada ਬਾਹਰ ਹੋ ਗਿਆ ਸੀ। ਠੀਕ ਹੈ, ਕਿਉਂਕਿ ਉਸ ਤੋਂ ਪਹਿਲਾਂ ਵੀ ਜਿਹੜਾ Canada ਸੀ, ਉਹ ਬੰਦੇ ਨੂੰ ਨਾ ਨਾ ਕਰਦੇ ਚੌਦਾਂ ਪੰਦਰਾਂ ਲੱਖ ਦਾ ਤੇ ਕਾਲਜ ਦੇ ਖਰਚਿਆਂ ਤੱਕ ਪੈ ਜਾਂਦਾ ਸੀ ਨਾ, ਇੱਕ ਸਾਲ ਦੀ ਫੀਸ ਤੇ G I C। ਉਸ ਤੋਂ ਬਾਅਦ ਪੰਜ ਲੱਖ ਅਗਲੇ ਨੂੰ ਨਾਲ ਵੀ ਚਾਹੀਦਾ, ਟਿਕਟ ਵੀ ਲੈਣੀ ਹੈ, ਸ਼ਾਪਿੰਗ ਵੀ ਕਰਨੀ ਹੈ, ਨਾਲ ਵੀ ਚਾਰ ਪੈਸੇ ਲੈ ਕੇ ਜਾਣੇ ਆ। ਸੋ ਵੀਹ ਲੱਖ ਨੂੰ ਇਹ visa ਹੁੰਦਾ ਸੀ। ਹੁਣ ਜਦੋਂ G I C double ਹੋ ਗਈ ਤਾਂ ਉਹ ਬਜਟ ਤੀਹ ਲੱਖ ਤੇ ਚਲਾ ਗਿਆ, ਜੋ ਇਹ ਹਰ ਪਰਿਵਾਰ ਦਾ ਬਜਟ ਨਹੀਂ ਸੀ। ਹਰ ਪਰਿਵਾਰ ਨੇ ਤੀਹ ਲੱਖ ਰੁਪਈਆ ਨਹੀਂ ਸਾਈਡ ਤੇ ਰੱਖਿਆ ਹੁੰਦਾ ਆਪਣੇ ਬੱਚੇ ਨੂੰ ਭੇਜਣ ਲਈ। ਹਰ ਪਰਿਵਾਰ ਨੇ ਜਿਹਨੇ ਵੀ ਇਹ ਸੋਚਿਆ ਹੋਇਆ, ਕਿਤੇ ਨਾ ਕਿਤੇ ਉਹਨੇ ਪੰਦਰਾਂ ਕੁ ਲੱਖ ਦਿਮਾਗ 'ਚ ਉੱਦਾਂ ਹੀ ਸੋਚਿਆ ਹੁੰਦਾ, ਚਾਰ ਪੰਜ ਲੱਖ ਦੀ ਅਗਲਾ ਲੋੜ ਪੈਣ ਤੇ ਇੱਧਰੋਂ ਉੱਧਰੋਂ ਅਰੇਂਜਮੈਂਟ ਕਰ ਲੈਂਦਾ। ਪਰ ਜਦੋਂ ਬਜਟ ਹੀ ਡਬਲ ਹੋ ਗਿਆ ਤੇ ਉਹ ਅਰੇਂਜਮੈਂਟਾਂ ਇੰਨੀਆਂ ਸੌਖੀਆਂ ਨਹੀਂ ਰਹੀਆਂ। ਸੋ ਨੰਬਰ ਘਟਣ ਦਾ ਕਾਰਨ ਇਹ ਰਿਹਾ, ਨੰਬਰ ਜਨਵਰੀ ਤੋਂ ਘਟਣੇ ਸ਼ੁਰੂ ਹੋ ਗਏ ਸੀ ਜਦੋਂ ਤੋਂ G I C ਵੱਧ ਗਿਆ ਸੀ।
ਜੀ ਜੀ
ਠੀਕ ਹੈ ਨਹੀਂ? ਬਟ ਹੁਣ ਦੁਬਾਰਾ ਜਿਹੜੀ ਚੀਜ਼ਾਂ ਨੇ ਉਹ ਰਿਵਰਸ ਹੋਣ ਲੱਗੀਆਂ ਨੇ। ਅੱਜ ਸਾਡੇ ਆਫਿਸ ਦੇ ਵਿੱਚ ਹੀ Canada ਦੀ ਇਨਕੁਆਇਰੀਜ਼ ਵੱਧ ਗਈਆਂ ਨੇ ਪਿਛਲੇ ਵੀਹ ਦਿਨਾਂ 'ਚ ਅਸੀਂ ਦੇਖੀਏ, ਜਦੋਂ ਦੀ Canada ਦੀ ਅਨਾਉਂਸਮੈਂਟ ਆ ਗਈ ਕਿ ਹੁਣ G I C ਕਰਨਾ ਜ਼ਰੂਰੀ ਨਹੀਂ। ਉਸ ਤੋਂ ਬਾਅਦ ਕਈ ਕਾਲਜ, ਕਈ ਯੂਨੀਵਰਸਿਟੀਆਂ ਦੀ ਅਨਾਉਂਸਮੈਂਟ ਆ ਗਈ ਕਿ ਤੁਹਾਨੂੰ ਪੂਰੇ ਸਾਲ ਦੀ ਫੀਸ ਦੇਣ ਦੀ ਲੋੜ ਨਹੀਂ। ਤਾਂ ਹੁਣ ਅੱਜ ਦੀ ਡੇਟ 'ਚ Canada ਦੁਬਾਰਾ ਅੱਠ ਲੱਖ ਦੇ ਬੂਹੇ ਤੇ ਖੜਾ ਹੋ ਗਿਆ, ਸੱਤ ਲੱਖ ਦੇ ਬੂਹੇ ਤੇ ਖੜਾ ਹੋ ਗਿਆ। ਮਤਲਬ ਤੁਸੀਂ ਛੇ ਮਹੀਨੇ ਦੀ ਫੀਸ ਹੈ ਜੋ ਨਾਰਮਲੀ ਸਾਢੇ ਪੰਜ ਲੱਖ, ਛੇ ਲੱਖ ਬਣਨੀ ਵੱਧ ਤੋਂ ਵੱਧ, ਅੰਬੈਸੀ ਦੇ ਖਰਚੇ ਨੇ ਪੰਜਾਹ ਹਜ਼ਾਰ ਰੁਪਏ ਦੇ ਲਾ ਲਓ ਖੁੱਲ੍ਹੇ ਡੁੱਲੇ 'ਚ, ਤੇ ਉਸ ਤੋਂ ਬਾਅਦ ਕੁਛ ਵੀ ਨਹੀਂ ਬਚਿਆ। G I C ਤੁਸੀਂ ਕਰਨੀ ਨਹੀਂ ਹੈ, ਫੰਡ ਸ਼ੋਅ ਕਰੋ, ਆਪਣਾ visa ਲਵੋ। ਵੀਜ਼ੇ ਮਿਲਣੇ ਸ਼ੁਰੂ ਹੋ ਚੁੱਕੇ ਆ, ਫਾਈਲਾਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ। ਜਸਟ ਆਇਆ ਕਿ ਲੋਕਾਂ ਨੂੰ ਕੀ ਹੁੰਦਾ ਕਿ ਜਿੰਨਾ ਚਿਰ ਮੇਰੇ ਗਵਾਂਢ 'ਚ ਨਹੀਂ ਕਿਸੇ ਦਾ ਆ ਗਿਆ, ਓਨਾ ਚਿਰ ਨਹੀਂ।
ਜੀ
ਕਿਉਂਕਿ ਸਾਡੇ ਇੱਕ ਪ੍ਰੋਬਲਮ ਮੈਂ ਕਹਿੰਦਾ ਵੀ ਇਹ ਪ੍ਰੋਬਲਮ ਵੀ ਕਹਿ ਲਓ, ਨੁਕਸਾਨ ਵੀ ਕਹਿ ਲਓ, ਫਾਇਦਾ ਵੀ ਕਹਿ ਲਓ, ਵੀ ਸਾਡੇ ਲੋਕ ਹੈ ਭੇਡ ਚਾਲ ਦੇ ਸ਼ਿਕਾਰ, ਵੀ ਵੀਜ਼ੇ ਵੀ ਲੱਗਣਗੇ ਤੇ ਗਵਾਂਢੀਆਂ ਦਾ ਲੱਗ ਜਾਏਗਾ, ਨਾਲ ਦੇ ਪਿੰਡ 'ਚ ਲੱਗ ਜਾਏਗਾ, ਫੇਰ ਅਪਲਾਈ ਕਰਨ ਜਾਵਾਂਗੇ। ਤੇ ਵੀਜ਼ੇ ਰਿਜੈਕਟ ਵੀ ਹੋ ਰਹੇ ਨੇ, ਤੇ ਇਹਨਾਂ ਨੇ ਉਦੋਂ ਵੀ ਸਿੱਖਣਾ ਹੈ ਕਿ ਜਦੋਂ ਗਵਾਂਢੀਆਂ ਦਾ ਵੀ ਰਿਜੈਕਟ ਹੋ ਗਿਆ, ਨਾਲ ਦੇ ਪਿੰਡ 'ਚ ਵੀ ਰਿਜੈਕਟ ਹੋ ਗਿਆ, ਹਾਂ ਵੀ ਹੁਣ ਫਾਈਲ ਨਹੀਂ ਲਾਉਣੀ। ਇਹਨਾਂ ਨੇ ਕਦੀ ਕਿਸੇ ਸਮਝਦਾਰ ਬੰਦੇ ਦੀ ਗੱਲ ਨੂੰ ਸੁਣਨ ਨਾਲ ਤੇ ਮੰਨਣ ਨਾਲ ਨਹੀਂ ਜਾਣਾ ਵੀ ਕਿਹੜਾ ਟਾਈਮ ਅੱਗੇ ਵਧਣ ਦਾ ਹੁੰਦਾ ਹੈ, ਕਿਹੜਾ ਟਾਈਮ ਪਿੱਛੇ ਹਟਣ ਦਾ ਹੁੰਦਾ ਹੈ।
ਜਦੋਂ ਅਸੀਂ ਕਹਿੰਦੇ ਸੀ ਵੀ ਤੁਸੀਂ Canada 'ਚ ਜਾ ਕੇ ਖਰਾਬ ਨਾ ਕਰੋ, ਬਿਨਾਂ ਵਜ੍ਹਾ ਝੂਠੇ ਕਾਗਜ਼ਾਂ ਦੇ ਟੂਰਿਸਟ ਵੀਜ਼ੇ ਨਾ ਲੈ ਕੇ ਜਾਓ, ਉਦੋਂ ਇਹਨਾਂ ਨੇ ਸੁਣੀ ਨਹੀਂ, ਕਹਿੰਦੇ ਵੀਜ਼ੇ ਲੱਗਦੇ, ਵੜੋ Canada. ਹੁਣ ਪੱਚੀ ਪੱਚੀ ਲੱਖ ਦੇ ਉਦੋਂ Canada ਕੋਲੋਂ ਵੀਜ਼ੇ ਚੱਕ ਲਏ, ਏਜੰਟਾਂ ਨੂੰ ਦੇ ਕੇ, ਜਾਲੀ ਕਾਗਜ਼ ਪਾ ਕੇ, ਅਗਲਿਆਂ ਨੇ ਵੀ ਐਂ ਟੀਕਾ ਭਰ ਕੇ ਲਾਇਆ ਹੋਇਆ। ਤੇ ਹੁਣ ਉਹ ਵੀਹ ਲੱਖ ਲਾ ਕੇ ਜਿਹੜਾ Canada tourist visa ਲੈ ਕੇ ਬੈਠਾ, ਉਹ ਤੋਂ ਵਾਪਸ ਵੀ ਨਹੀਂ ਆ ਹੋਣ ਡਿਆ ਤੇ ਉੱਥੇ ਵੀ ਨਹੀਂ ਕੁਝ ਹੋ ਪਾ ਰਿਹਾ। ਸੋ ਆਹ ਆਹ ਪ੍ਰੋਬਲਮਾਂ 'ਚ ਤੁਸੀਂ ਫਸਦੇ ਹੋ ਜਦੋਂ ਤੁਸੀਂ ਸਹੀ ਗੱਲ ਨੂੰ ਸੁਣਨਾ ਨਹੀਂ ਚਾਹੁੰਦੇ, ਮੰਨਣਾ ਨਹੀਂ ਚਾਹੁੰਦੇ। ਹੁਣ ਵੀ ਮੈਂ ਕਹਿੰਦਾ ਕਿ ਕੋਈ ਗੱਲ ਨਹੀਂ, ਜਿਹੜੇ ਨਹੀਂ ਅਪਲਾਈ ਕਰਨਾ ਚਾਹੁੰਦੇ, ਸਿਰਫ ਦੋ ਮਹੀਨੇ ਆ, ਵੇਟ ਕਰੋ, ਕਿਉਂਕਿ ਜਨਵਰੀ ਇਨਟੇਕ ਦੀਆਂ ਫਾਈਲਾਂ ਲੱਗੀਆਂ ਨੇ ਨਾ, ਜਿਹੜੀਆਂ ਲੱਗੀਆਂ ਨੇ ਇਹਦੇ ਵਿੱਚ ਨਾਨ ਐਸ ਡੀ ਐਸ 'ਚ ਜਾਂ ਨਵੇਂ ਸਿਸਟਮ ਦੇ ਵਿੱਚ ਬਿਨਾਂ ਜੀ ਆਈ ਸੀ ਤੋਂ, ਇਹਨਾਂ ਦੇ ਰਿਜ਼ਲਟ ਤੁਹਾਡੇ ਕੋਲ ਜਨਵਰੀ ਚੜ੍ਹਦੇ ਸਾਲ ਦੇ ਵਿੱਚ ਤੁਹਾਡੇ ਆਂਢ ਗੁਆਂਢ 'ਚ ਦਿਖਣ ਲੱਗ ਜਾਣਗੇ।
ਦਿਖਣ ਲੱਗ ਜਾਣਗੇ।
ਫਿਰ ਉਸ ਤੋਂ ਬਾਅਦ ਮੈਨੂੰ ਪਤਾ ਤੁਸੀਂ ਪਾਗਲਾਂ ਵਾਂਗੂ ਰਸ਼ ਪਾ ਲੈਣਾ। ਇਹ ਵੀ ਦੇਖ ਲਿਓ ਡੱਲਾ ਜੀ ਕਿ ਦੋ ਹਜ਼ਾਰ ਪੱਚੀ Canada ਦਾ ਦੁਬਾਰਾ, ਇਹ ਗਰੰਟੀ ਹੈ।
ਅੱਛਾ, ਦੋ ਹਜ਼ਾਰ ਦੋ ਹਜ਼ਾਰ
ਇਹ ਇਲੈਕਸ਼ਨਾਂ ਦਾ ਰੌਲਾ ਹੈ, ਇਹ ਵਿੱਚੋਂ ਖਤਮ ਹੋਏਗਾ ਤੇ ਇਹ ਸਿਸਟਮ ਉੱਦਾਂ ਹੀ ਚੱਲੇਗਾ। ਸਿਰਫ ਬੱਚਿਆਂ ਨੂੰ ਦੋ ਚੀਜ਼ਾਂ ਬਦਲਣੀਆਂ ਪੈਣੀਆਂ। ਪਹਿਲੀ ਚੀਜ਼ ਆ ਕਿ ਇਹ ਵਿਦਆਊਟ ਆਈਲੈਟਸ ਨਹੀਂ ਹੈਗਾ, ਸੋ ਆਈਲੈਟਸ ਜ਼ਰੂਰੀ ਹੋਊਗੀ, ਲੈਂਗੁਏਜ ਦੀ ਇੰਪੋਰਟੈਂਸ ਹੋਊਗੀ। ਔਰ ਦੂਸਰਾ, visa ਤੁਹਾਨੂੰ ਸਭ ਤੋਂ ਜ਼ਿਆਦਾ ਯੂਨੀਵਰਸਿਟੀ ਕੇਸਾਂ 'ਚ ਦੇਖਣ ਨੂੰ ਮਿਲੂਗਾ, ਕਾਲਜਾਂ ਦੇ ਕੇਸਾਂ 'ਚ ਘੱਟ ਦੇਖਣ ਨੂੰ ਮਿਲੇਗਾ।
ਮਤਲਬ Canada 'ਚ ਵੀ ਸਾਡੇ ਵਿਦਿਆਰਥੀ ਡਿਗਰੀਆਂ ਕਰਨ ਜਾਣ, ਤਾਂ ਤੁਹਾਡੇ ਕਹਿਣ ਦਾ ਮਤਲਬ ਇਹ ਹੈ।
ਬਿਲਕੁਲ। Canada ਨੂੰ ਦੇਖੋ, Canada ਦਾ ਟਾਰਗੇਟ ਕੀ ਸੀ? Canada ਦਾ ਟਾਰਗੇਟ ਸੀ ਸਾਡੇ ਕੋਲ ਲੋਕ ਆਉਣ। ਪਹਿਲਾਂ ਲੋਕ ਆਏ, ਫਿਰ ਉਹਨਾਂ ਦਾ ਟਾਰਗੇਟ ਬਣ ਗਿਆ ਵੀ ਸਾਡੇ ਕੋਲ ਸਕਿਲਡ ਲੋਕ ਆਉਣ ਜਾਂ ਜਿਹੜੇ ਸਾਡੇ ਕੋਲ ਬੱਚੇ ਆ ਰਹੇ ਉਹ ਸਕਿਲਡ ਆਉਣ। ਸੋ Canada ਨੇ, ਅਗਰ ਯਾਦ ਹੋਵੇ ਤੁਹਾਨੂੰ, ਜਦੋਂ ਕੋਵਿਡ 'ਚ Canada I R C C online ਆਉਂਦਾ ਹੁੰਦਾ ਸੀ, ਬੱਚਿਆਂ ਨਾਲ ਡਾਇਰੈਕਟ ਗੱਲ ਕਰਦਾ ਹੁੰਦਾ ਸੀ, ਡਾਇਰੈਕਟ ਲਾਈਵ ਸਵਾਲ ਲੈਂਦਾ ਹੁੰਦਾ ਸੀ, ਇੱਕ ਚੀਜ਼ ਉਹ ਬੜੀ ਰਿਪੀਟ ਕਰਦੇ ਹੁੰਦੇ ਸੀ ਕਿ ਡਿਵਰਸੀਫਿਕੇਸ਼ਨ, ਡਿਵਰਸੀਫਿਕੇਸ਼ਨ। ਡਿਵਰਸੀਫਿਕੇਸ਼ਨ ਦਾ ਮਤਲਬ ਹੈ ਕਿ ਅਲੱਗ-ਅਲੱਗ ਪੜ੍ਹਾਈ ਲਿਖਾਈ ਦੇ ਵਿੱਚ ਆਓ, ਅਲੱਗ-ਅਲੱਗ ਤਰ੍ਹਾਂ ਦੇ ਕੋਰਸਾਂ 'ਚ ਆਓ, ਅਲੱਗ-ਅਲੱਗ ਜਗ੍ਹਾਵਾਂ 'ਤੇ ਆਓ, ਇੱਕੋ ਜਗ੍ਹਾ 'ਤੇ ਨਹੀਂ ਆਓ। ਪਰ ਸਾਡੀ ਜਨਤਾ ਦਾ ਕੀ ਚੱਲ ਰਿਹਾ ਸੀ? ਨੱਬੇ ਪਰਸੈਂਟ ਬਿਜ਼ਨਸ ਕੋਰਸ 'ਚ, ਨੱਬੇ ਪਰਸੈਂਟ ਹੀ ਟੋਰਾਂਟੋ 'ਚ, ਹੋਰ ਕਿਤੇ ਜਾਣਾ ਹੀ ਨਹੀਂ। ਸੋ ਉਹਦਾ ਹਰਜਾਨਾ। ਹੁਣ ਉਹਨਾਂ ਨੇ ਆਪਣੀ ਪੜ੍ਹਾਈ ਦੇ ਸਿਸਟਮ ਨੂੰ ਜਦੋਂ ਰੀਫਰਬਿਸ਼ ਕੀਤਾ ਤਾਂ ਉਹਨਾਂ ਨੇ ਐਸੇ ਹਿਸਾਬ ਨਾਲ ਇਹਨੂੰ ਰੀਫਰਬਿਸ਼ ਕਰਤਾ ਕਿ ਹੁਣ ਬੰਦਾ ਸਿਰਫ ਚੱਜ ਦੀ ਪੜ੍ਹਾਈ ਲਈ ਆਏਗਾ। ਜਦੋਂ ਤੁਸੀਂ ਯੂਨੀਵਰਸਿਟੀਆਂ ਲੱਭੋਗੇ, ਤੁਹਾਨੂੰ ਸਾਰੀਆਂ ਯੂਨੀਵਰਸਿਟੀਆਂ ਟੋਰਾਂਟੋ 'ਚ ਨਹੀਂ ਲੱਭਣਗੀਆਂ ਤੇ ਨਾ ਹੀ ਇਹ ਕਾਲਜਾਂ ਵਾਂਗੂ ਖੁੱਲ੍ਹਣੀ ਹੈ, ਕਿਉਂਕਿ ਯੂਨੀਵਰਸਿਟੀ ਖੋਲ੍ਹਣਾ ਕੋਈ ਮਜ਼ਾਕ ਨਹੀਂ ਹੁੰਦਾ। ਕਾਲਜ ਖੋਲ੍ਹਣਾ ਕਿਤੇ ਨਾ ਕਿਤੇ ਫੇਰ ਇੱਕ ਬਿਜ਼ਨਸ ਹੈ, ਬਟ ਯੂਨੀਵਰਸਿਟੀ ਬਣਾਉਣੀ ਕਿਸੇ ਕੰਟਰੀ ਦੇ ਵਿੱਚ ਕੋਈ ਇੰਨਾ ਸੌਖਾ ਕੰਮ ਨਹੀਂ ਹੁੰਦਾ। ਸੋ ਜਿਹੜੀਆਂ ਯੂਨੀਵਰਸਿਟੀਆਂ ਨੇ, ਤੁਹਾਨੂੰ ਉਹਨਾਂ 'ਚ ਹੀ ਜਾਣਾ ਪਏਗਾ। ਦੂਸਰਾ, ਉਹਨਾਂ ਨੇ ਕਾਲਜਾਂ ਨੂੰ ਰਿਗਰੈਟ ਕੀਤਾ, ਉਹਦੇ ਵਿੱਚੋਂ ਵੀ ਖਾਸ ਕਰ ਜਿਹੜੇ ਡਿਪਲੋਮਾ ਪ੍ਰੋਗਰਾਮ ਉਹਨਾਂ ਨੇ ਛੱਡੇ ਵੀ ਆ ਡੱਲਾ ਜੀ, ਅਗਰ ਤੁਸੀਂ ਦੇਖੋਗੇ ਉਹ ਸਾਰੇ ਟੈਕਨੀਕਲ ਪ੍ਰੋਗਰਾਮ ਨੇ, ਸਾਰੇ ਦੇ ਸਾਰੇ ਟੈਕਨੀਕਲ ਪ੍ਰੋਗਰਾਮ ਨੇ, ਔਰ ਨੱਬੇ ਪਰਸੈਂਟ ਉਹ ਪ੍ਰੋਗਰਾਮ ਸਿਰਫ ਨਾਨ ਮੈਡੀਕਲ ਤੇ ਮੈਡੀਕਲ ਸਟੂਡੈਂਟ ਲਈ ਨੇ ਡਿਪਲੋਮੇ ਵਾਲੇ।
ਆ ਕਾਮਰਸ ਵਾਲਿਆਂ ਲਈ ਕੋਈ ਡਿਪਲੋਮਾ ਨਹੀਂ ਹੈਗਾ, ਆਰਟਸ ਵਾਲਿਆਂ ਲਈ ਕੋਈ ਡਿਪਲੋਮਾ ਨਹੀਂ ਹੈਗਾ। ਸਾਰੇ ਦੇ ਸਾਰੇ ਡਿਪਲੋਮੇ ਇਹਨਾਂ ਵਾਸਤੇ ਹੈ। ਔਰ ਜਿਹੜੇ ਆਰਟਸ ਕਾਮਰਸ ਵਾਲੇ ਬੱਚੇ ਨੇ, ਉਹਨਾਂ ਨੂੰ ਕਹਿੰਦੇ ਜੀ ਤੁਸੀਂ ਆਓ ਇੱਥੇ ਡਿਗਰੀ ਕਰੋ, ਵੀ ਜੇ ਤੁਸੀਂ ਉੱਥੇ ਪੜ੍ਹਾਈ ਚੱਜ ਨਾਲ ਨਹੀਂ ਕੀਤੀ ਤਾਂ ਹੁਣ ਇੱਥੇ ਆ ਕੇ ਕੋਈ ਪ੍ਰੋਫੈਸ਼ਨਲ ਕੁਆਲੀਫਿਕੇਸ਼ਨ ਕਰੋ, ਫਿਰ ਤੁਹਾਡੇ ਨਾਲ ਸਿੱਧੇ ਮੂੰਹ ਗੱਲ ਕਰਾਂਗੇ। ਸੋ Canada ਨੂੰ ਸਕਿੱਲ ਚਾਹੀਦੀ ਹੈ। ਇੱਥੋਂ ਆਪਣੇ ਦਿਮਾਗ ਚੋਂ ਟਰੱਕ ਟੈਕਸੀ ਕੱਢ ਦਿਓ ਤੇ ਤੁਸੀਂ Canada 'ਚ ਬਹੁਤ ਕਾਮਯਾਬ ਹੋ। ਇੱਥੋਂ ਸੋਚ ਕੇ ਜਾਓਗੇ ਤੁਸੀਂ ਬਿਜ਼ਨਸ ਕਰਨਾ ਹੈ, ਇੱਥੋਂ ਸੋਚ ਕੇ ਜਾਓਗੇ ਤੁਸੀਂ ਵਧੀਆ ਜੌਬ ਕਰਨੀ ਹੈ, ਇੱਥੋਂ ਸੋਚ ਕੇ ਜਾਓਗੇ ਤੁਸੀਂ ਕੋਈ ਸਾਫਟਵੇਅਰ ਇੰਜੀਨੀਅਰ ਬਣਨਾ ਹੈ, ਕੋਈ ਮਕੈਨੀਕਲ ਇੰਜੀਨੀਅਰ ਬਣਨਾ ਹੈ, ਕੋਈ ਸਿਵਲ ਇੰਜੀਨੀਅਰ ਬਣਨਾ ਹੈ, ਕੋਈ ਹੈਲਥ ਕੇਅਰ 'ਚ ਜਾਣਾ ਹੈ, ਕੋਈ ਨਰਸ ਬਣਨਾ ਹੈ, ਫਿਰ Canada ਤੁਹਾਡੇ ਲਈ ਹੈ। ਔਰ ਜੇ ਤੁਸੀਂ ਸੋਚੋਗੇ ਇਕੱਲਾ Canada 'ਚ ਵੜਨਾ ਹੈ ਤਾਂ ਵੜ ਜਾਓ, ਪਛਤਾਓਗੇ ਵੀ ਤੁਸੀਂ, Canada ਨੇ ਤੇ ਪਛਤਾਉਣਾ ਨਹੀਂ, ਠੀਕ ਹੈ ਨਹੀਂ? ਸੋ ਇਹ ਚੀਜ਼ਾਂ ਤੁਸੀਂ ਅੱਗੇ ਵਾਸਤੇ ਸਮਝ ਜਾਓਗੇ ਤੇ ਵੀਜ਼ੇ ਵੀਜ਼ੇ ਤੇ ਮੌਜਾਂ ਹੀ ਮੌਜਾਂ। ਨਹੀਂ ਸਮਝੋਗੇ, ਭਾਵੇਂ ਇੰਡੀਆ ਬੈਠੇ ਰੋਈ ਜਾਓ, ਭਾਵੇਂ ਉੱਥੇ ਬੈਠੇ ਰੋਈ ਜਾਓ, ਪਊਗਾ ਰੋਣਾ ਜ਼ਿੰਦਗੀ 'ਚ।
ਬਿਲਕੁਲ ਜੀ। ਸੋ ਬੜੀ ਦਿਲਚਸਪ ਗੱਲਬਾਤ ਔਰ ਬਹੁਤ ਹੀ ਤੁਸੀਂ ਚੰਗੀਆਂ ਗੱਲਾਂ ਸਟੂਡੈਂਟਸ ਦੇ ਨਾਲ ਸਾਂਝੀਆਂ ਕੀਤੀਆਂ ਨੇ। ਮੈਂ ਵਿਦਿਆਰਥੀਆਂ ਨੂੰ ਕਹੂੰਗਾ ਕਿ Canada ਬਾਰੇ ਜਦੋਂ ਵੀ ਤੁਸੀਂ ਕੋਈ ਫੈਸਲਾ ਕਰਨਾ ਹੈ, ਨੱਬੇ ਦੋ ਅੱਠ ਅੱਠ ਨੱਬੇ ਦੋ ਅੱਠ ਅੱਠ ਤੇ ਅਮਰਜੀਤ ਸਿੰਘ ਕੰਵਰ ਉਹਨਾਂ ਦੇ ਨਾਲ ਗੱਲ ਕਰੋ, ਜਲੰਧਰ ਜਾ ਕੇ ਮਿਲੋ ਜਾਂ ਆਨਲਾਈਨ ਟਾਈਮ ਲੈ ਕੇ ਵੀਡੀਓ ਕਾਨਫਰੈਂਸਿੰਗ ਤੇ ਇਹਨਾਂ ਨਾਲ ਮੀਟਿੰਗ ਕਰੋ। ਸੋ Canada ਸੋਚ ਸਮਝ ਕੇ ਜਾਓ, ਅੱਖਾਂ ਬੰਦ ਕਰਕੇ ਹੁਣ Canada ਦੇ ਵਿੱਚ ਥਾਂ ਨਹੀਂ ਮਿਲਣੀ ਤੇ ਤੁਸੀਂ ਆਪਣਾ ਨੁਕਸਾਨ ਕਰਾ ਸਕਦੇ ਹੋ, ਉਹਦੇ ਤੋਂ ਬਚੋ। ਕੰਵਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਵਕਤ ਕੱਢਿਆ ਤੇ ਬਹੁਤ ਹੀ ਮਹੱਤਵਪੂਰਨ ਗੱਲਬਾਤ ਤੁਸੀਂ ਵਿਦਿਆਰਥੀਆਂ ਨਾਲ ਸਾਂਝੀ ਕੀਤੀ। Thank you.
Thank you ਜੀ, ਸਤਿ ਸ਼੍ਰੀ ਅਕਾਲ।
ਬ੍ਰੌਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।